ਸੂਰਜ ਚੜ੍ਹਦੇ ਹੀ ਪਿੰਡ ਵਿੱਚ ਨਗਾਰੇ ਤੇ ਜਥੇ ਦੀਆਂ ਆਵਾਜ਼ਾਂ। ਸੰਗਤ ਸਫੈਦ ਚੁੰਨੀਆਂ ਤੇ ਰੁਮਾਲੇ ਪਾ ਕੇ ਬੱਸਾਂ ਤੇ ਗੱਡੀਆਂ ਵਿੱਚ ਤਿਆਰ। ਸਾਰੇ ਇੱਕੋ ਜਿਹੀ ਬੇਸਬਰੀ ਨਾਲ, ਚਲੋ ਜੀ ਗੁਰੂ ਦੇ ਦਰ ਵੱਲ।
ਪਹਿਲਾ ਠਹਿਰਾਵ ਅਨੰਦਪੁਰ ਸਾਹਿਬ। ਗੁਰਦੁਆਰਾ ਕੇਸਗੜ੍ਹ ਸਾਹਿਬ ਵਿੱਚ ਅਰਦਾਸ, ਸਾਧ ਸੰਗਤ ਦੇ ਚਰਨਾਂ ਵਿੱਚ ਬੈਠਣ ਦਾ ਸੁਭਾਗ ਮਿਲੇ ਤੇ ਯਾਤਰਾ ਸੁਖਮਈ ਹੋਵੇ। ਇਤਿਹਾਸ ਦੀ ਮਹਿਕ, ਪਵਿੱਤਰ ਸਰੋਵਰ ਤੇ ਨਿਸ਼ਾਨ ਸਾਹਿਬ ਹਵਾ ਵਿੱਚ ਲਹਿਰਾਉਂਦੇ।
ਕੀਰਤਪੁਰ ਸਾਹਿਬ, ਗੁਰੂ ਹਰ ਰਾਏ ਸਾਹਿਬ ਜੀ ਦੀ ਧਰਤੀ ਤੇ ਨਿਮਰਤਾ ਨਾਲ ਸਿਰ ਟੇਕਣਾ। ਲੰਗਰ ਹਾਲ ਵਿੱਚ ਗਰਮ-ਗਰਮ ਦਾਲ ਤੇ ਰੋਟੀ ਦੀ ਖੁਸ਼ਬੂ, ਸੇਵਾਦਾਰਾਂ ਦੇ ਮੁਖ ਤੇ ਚਮਕਦਾ ਪਿਆਰ।
ਰਾਹ ਵਿੱਚ ਸਤਲੁਜ ਦੇ ਕੰਢੇ ਤੇ ਕੁਝ ਸਮਾਂ ਬੈਠ ਕੇ ਦਰਿਆ ਦੀਆਂ ਲਹਿਰਾਂ ਨੂੰ ਤੱਕਣਾ, ਜਿਵੇਂ ਹਰ ਲਹਿਰ ਗੁਰੂ ਦੇ ਨਾਮ ਦਾ ਜਾਪ ਕਰਦੀ ਹੋਵੇ।
ਪਹਾੜਾਂ ਦੀ ਠੰਡੀ ਹਵਾ, ਚੀੜ ਦੇ ਦਰਖਤਾਂ ਦੀ ਸੁਗੰਧ ਤੇ ਮੋੜਦਾਰ ਸੜਕਾਂ, ਸੰਗਤ ਦੀਆਂ ਆਵਾਜ਼ਾਂ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੂੰਜਦੀ ਹੈ।
ਰਾਹ ਵਿੱਚ ਛੋਟੇ ਪਿੰਡ ਤੇ ਮੰਡੀਆਂ, ਚਾਹ ਪਕੌੜੇ ਦੀਆਂ ਸੁਗੰਧਾਂ, ਹਿਮਾਚਲੀ ਲੋਕਾਂ ਦੇ ਮੁਖ ਤੇ ਮਿੱਠੀ ਮੁਸਕਾਨ।
ਬਿਆਸ ਦਰਿਆ ਦੇ ਕੰਢੇ-ਕੰਢੇ ਗੱਡੀਆਂ ਚੱਲਦੀਆਂ, ਨਦੀ ਦੇ ਨੀਲੇ ਪਾਣੀ ਤੇ ਬਰਫੀਲੇ ਪਹਾੜਾਂ ਦਾ ਨਜ਼ਾਰਾ ਜਿਵੇਂ ਪ੍ਰਭੂ ਦੀ ਬਣਾਈ ਤਸਵੀਰ।
ਭੁੰਟਰ, ਮਨੀਕਰਨ ਜਾਣ ਤੋਂ ਪਹਿਲਾਂ ਦਾ ਆਖਰੀ ਵੱਡਾ ਸਟਾਪ। ਇੱਥੇ ਸੰਗਤ ਚਾਹ ਨਾਸ਼ਤਾ ਕਰਕੇ ਰਾਹ ਦੀ ਥਕਾਵਟ ਨੂੰ ਮਿਟਾਉਂਦੀ ਹੈ।
ਸ਼੍ਰੀ ਮਨੀਕਰਨ ਸਾਹਿਬ ਪਹੁੰਚਣਾ। ਸੁੱਕੇ ਪਹਾੜਾਂ ਵਿਚਕਾਰ ਗੁਰਦੁਆਰੇ ਦਾ ਸਫੈਦ ਦਰਸ਼ਨ। ਨਦੀ ਦਾ ਪਾਣੀ ਇੱਕ ਪਾਸੇ ਤੇ ਗਰਮ ਪਾਣੀ ਦੇ ਕੁੰਡ ਦੂਜੇ ਪਾਸੇ। ਦਰਸ਼ਨ ਕਰਦਿਆਂ ਦਿਲ ਵਿੱਚ ਸ਼ਾਂਤੀ, ਜਿਵੇਂ ਸਾਰੀ ਥਕਾਵਟ ਖਤਮ।
ਗਰਮ ਪਾਣੀ ਦੇ ਕੁੰਡ, ਇਹੋ ਜਿਹੀ ਅਨੋਖੀ ਥਾਂ ਜਿੱਥੇ ਕੁਦਰਤ ਨੇ ਖੁਦ ਗਰਮ ਪਾਣੀ ਦੇ ਝਰਨੇ ਬਖਸ਼ੇ। ਲੰਗਰ ਲਈ ਦਾਲ ਚਾਵਲ ਇਹਨਾਂ ਕੁੰਡਾਂ ਵਿੱਚ ਹੀ ਪੱਕਦੇ।
ਅਰਦਾਸ ਤੇ ਕੀਰਤਨ, ਗੁਰਦੁਆਰੇ ਅੰਦਰ ਬੈਠ ਕੇ ਸੰਗਤ ਦੇ ਨਾਲ ਸ਼ਬਦ ਕੀਰਤਨ ਦਾ ਆਨੰਦ। ਹਰ ਕੋਈ ਆਪਣੇ ਮਨ ਦੇ ਭੇਦ ਗੁਰੂ ਦੇ ਚਰਨਾਂ 'ਚ ਰੱਖਦਾ ਹੈ।
ਲੰਗਰ ਦਾ ਪ੍ਰਸਾਦ, ਗਰਮ ਪਾਣੀ ਨਾਲ ਪੱਕੀ ਖਿਚੜੀ, ਸਬਜ਼ੀ ਤੇ ਮਿੱਠਾ ਪ੍ਰਸਾਦ, ਸਭ ਕੁਝ ਪਿਆਰ ਤੇ ਸੇਵਾ ਨਾਲ।
ਆਸ-ਪਾਸ ਦਾ ਦਰਸ਼ਨ, ਪਾਰਵਤੀ ਨਦੀ ਦਾ ਨਜ਼ਾਰਾ, ਛੋਟੇ ਪੁਲ, ਪਹਾੜੀ ਦੁਕਾਨਾਂ ਤੇ ਹਿਮਾਚਲੀ ਹੱਥਕਲਾਂ ਦੀਆਂ ਚੀਜ਼ਾਂ।
ਵਾਪਸੀ ਰਸਤੇ ਤੇ ਮਨਾਲੀ ਇੱਛਾ ਅਨੁਸਾਰ ਬਰਫ਼ ਦੇ ਪਹਾੜਾਂ, ਹਡਿੰਬਾ ਮਾਤਾ ਮੰਦਿਰ ਤੇ ਮਾਲ ਰੋਡ ਦਾ ਸੈਰ।
ਗੁਰਦੁਆਰਾ ਮੰਡੀ ਸਾਹਿਬ। ਮੰਡੀ ਸ਼ਹਿਰ ਦੇ ਦਰਮਿਆਨ ਪਵਿੱਤਰ ਗੁਰਦੁਆਰਾ ਸਾਹਿਬ, ਇਤਿਹਾਸਿਕ ਰੂਪ ਨਾਲ ਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਹੋਇਆ, ਸ਼ਾਂਤ ਸਰੋਵਰ ਦਾ ਪਾਣੀ ਤੇ ਹਵਾ ਵਿੱਚ ਵਾਹਿਗੁਰੂ ਦਾ ਜਾਪ।
ਰਿਵਾਲਸਰ ਗੁਰਦੁਆਰਾ ਸਾਹਿਬ, ਝੀਲ ਦੇ ਕੰਢੇ ਵਸਿਆ ਇਹ ਦਰਬਾਰ, ਪਾਣੀ ਵਿੱਚ ਪਹਾੜਾਂ ਦਾ ਪਰਛਾਵਾਂ ਤੇ ਦਰਬਾਰ ਸਾਹਿਬ ਦੀਆਂ ਸੁਨਹਿਰੀਆਂ ਚਮਕਦਾਰ ਛੱਤਾਂ। ਸੰਗਤ ਹੌਲੀ-ਹੌਲੀ ਪਰਿਕਰਮਾ ਕਰਦੀ ਹੋਈ, ਮਨ ਵਿੱਚ ਸਿਰਫ ਸ਼ੁਕਰਾਨਾ। ਰਸਤੇ ਦੇ ਹੋਰ ਗੁਰਦੁਆਰੇ, ਵਾਪਸੀ ਰਾਹੀਂ ਛੋਟੇ ਵੱਡੇ ਗੁਰਦੁਆਰਿਆਂ ਦੇ ਦਰਸ਼ਨ, ਕਿਤੇ ਪਹਾੜਾਂ ਦੇ ਕੋਨੇ ਤੇ, ਕਿਤੇ ਦਰਿਆ ਦੇ ਕੰਢੇ, ਹਰ ਥਾਂ ਗੁਰੂ ਦੇ ਦਰ ਤੇ ਮੱਥਾ ਟੇਕਣਾ ਤੇ ਹਰ ਦਰਸ਼ਨ ਨਾਲ ਦਿਲ ਹੋਰ ਹਲਕਾ ਤੇ ਸ਼ਾਂਤ ਹੋਣਾ।
ਘਰ ਵਾਪਸੀ ਸਾਰੀਆਂ ਯਾਦਾਂ ਨਾਲ, ਦਿਲ ਵਿੱਚ ਸ਼ੁਕਰਾਨਾ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਆਪਣੀ ਰਹਿਮਤ ਨਾਲ ਸਾਨੂੰ ਇਹ ਪਵਿੱਤਰ ਯਾਤਰਾ ਕਰਵਾਈ।
ਇਸ ਤਰ੍ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਹਿਮਤ ਨਾਲ ਸਾਡੀ ਪਵਿੱਤਰ ਸ਼੍ਰੀ ਮਣੀਕਰਨ ਸਾਹਿਬ ਯਾਤਰਾ ਸੁਖਮਈ ਤਰੀਕੇ ਨਾਲ ਸੰਪੰਨ ਹੋਈ।
ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਅਜਿਹੀਆਂ ਰੂਹਾਨੀ ਯਾਤਰਾਵਾਂ ਲਿਆ ਸਕੀਏ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।